ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! 5 ਨੰਬਰ ਦਾ ਆਰਓ ਸੁੰਦਰ ਸਿੰਘ ਮੁਰਦਾਬਾਦ! ਮੁਰਦਾਬਾਦ! ਪੇਪਰ ਨਾ ਲੈਣ ਵਾਲਾ ਆਰਓ ਮੁਰਦਾਬਾਦ! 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 ਝੂਠਾ ਆਰਓ ਮੁਰਦਾਬਾਦ! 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 ਝੂਠਾ ਆਰਓ ਮੁਰਦਾਬਾਦ!
जी, मैं क्लस्टर नंबर 5 का आरओ जी। तो ये लोग मेरे पास आए हैं 3 बजे के बाद में जी। मैंने उनको कहा, 3 बजे के बाद कोई फाइलें नहीं ली जाएंगी और ये आके सीधा छः लोग सरकारी काम में बाधा डालते, मेरी फाइलें उठा के यहाँ से जाने लगे थे, तो मैंने इसलिए दरवाज़ा बंद करके अपना काम कर रहा हूँ। That's it जी। बात।
वो कहते जी हम 2:45 बजे आए थे, आपने इतराज
नहीं सर, ऐसा कुछ भी नहीं जी, ये 3 बजे के बाद आए हैं सभी।
अच्छा। अगर इतराज लेने का समय क्या था?
3 बजे से पहले।
3 बजे के पहले, उसके बाद आप इतराज नहीं?
नहीं जी, thank you.
ਮੇਰਾ ਨਾਮ ਕੁਲਦੀਪ ਸਿੰਘ ਜੀ, ਸਾਬਕਾ ਜ਼ਿਲ੍ਹਾ ਮੈਂਬਰ ਲੁਧਿਆਣਾ, ਐਕਸ ਸਰਪੰਚ ਪਿੰਡ ਜਾਤੀਵਾਲ, ਬਲਾਕ ਸੰਮਤੀ ਸਾਬਕਾ ਮੈਂਬਰ ਪਿੰਡ ਜਾਤੀਵਾਲ ਤੋਂ। ਇਹ ਸਾਡੇ ਪਿੰਡ ਦੇ ਇੱਕ ਇਤਰਾਜ਼ ਦੇਣੇ ਸੀ ਜੀ। ਡੀਡੀਪੀਓ ਨੇ ਬੰਦਿਆਂ ਦੇ ਖਿਲਾਫ ਫੈਸਲਾ ਦਿੱਤਾ ਹੈ, ਤਹਿਸੀਲਦਾਰ ਸਾਹਿਬ ਨੇ ਬੰਦਿਆਂ ਦੇ ਖਿਲਾਫ ਫੈਸਲਾ ਦਿੱਤਾ ਹੈ। ਆਰਓ ਸਾਹਿਬ ਨੂੰ 2:45 ਵਜੇ ਪਹਿਲਾਂ ਮਿਲੇ ਆ, ਕਹਿੰਦਾ ਜੀ ਬਾਅਦ ਚ ਲੈ ਕੇ ਆਇਓ ਸਾਡੇ ਕੋਲ ਪੇਪਰ। 3 ਵਜੇ ਫੇਰ ਮਿਲੇ, ਕਹਿੰਦਾ ਜੀ ਬੀਡੀਓ ਸਾਹਿਬ ਨੂੰ ਮਿਲੋ, ਅਸੀਂ ਐਨਓਸੀਆਂ ਕੱਟਤੀਆਂ, ਅਸੀਂ ਕਰ ਨਹੀਂ ਸਕਦੇ ਕੈਂਸਲ। ਅਸੀਂ ਕਿਹਾ ਜੀ ਤੁਸੀਂ ਸਾਡੇ ਇਤਰਾਜ਼ ਰੱਖ ਲਓ, ਬੀਡੀਓ ਸਾਹਿਬ ਨੂੰ ਤੁਸੀਂ ਆਪ ਬੁਲਾ ਲਿਓ। ਜਦੋਂ ਬੀਡੀਓ ਸਾਹਿਬ ਗਏ, ਉਹ ਕਹਿੰਦੇ ਜੀ ਸਾਨੂੰ ਬੁਲਾਉਣ, ਅਸੀਂ ਇਤਰਾਜ਼ ਲਾ ਕੇ ਦਵਾਂਗੇ। ਪਰ ਜਦੋਂ ਅਸੀਂ ਦੁਬਾਰਾ 3:45 ਵਜੇ ਫੇਰ ਆਏ, ਸਾਨੂੰ ਕਹਿੰਦੇ ਜੀ ਨਹੀਂ ਜੀ, ਮੈਂ ਨਹੀਂ ਲੈਣੇ, ਜੋ ਕਰਨਾ ਕਰ ਲਓ। ਸਾਨੂੰ ਇਹਨਾਂ ਨੇ ਬੇਇੱਜ਼ਤ ਕਰਕੇ ਬਾਹਰ ਕੱਢਿਆ ਕਮਰੇ ਦੇ ਵਿੱਚ ਔਰ ਧੱਕੇ ਮਾਰਦੇ ਨੇ। ਉਦੋਂ ਬਾਅਦ ਮੀਡੀਆ ਵਾਲਿਆਂ ਤੁਹਾਡੇ ਸਾਹਮਣੇ ਵੀ ਦਰਵਾਜ਼ਾ ਨਹੀਂ ਖੋਲ੍ਹਿਆ, ਤੁਸੀਂ ਇਸ ਗੱਲ ਦੇ ਮੁੱਖ ਗਵਾਹ ਵੀ ਆ। ਇਸ ਕਰਕੇ ਸਾਨੂੰ ਇਹਨਾਂ ਦੇ ਵਿਰੁੱਧ ਇਹ ਰੋਸ ਪ੍ਰਦਰਸ਼ਨ ਕਰਨਾ ਪੈ ਰਿਹਾ। ਸ਼ਰੇਆਮ ਧੱਕਾ ਕਰ ਰਿਹਾ ਆਰਓ, ਔਰ ਮੂੰਹ ਦਾ ਮਿੱਠਾ, ਬੰਦਿਆਂ ਨੂੰ ਕਹਿੰਦਾ ਕੁਛ ਆ ਤੇ ਕਰਦਾ ਕੁਛ ਆ। ਅਸੀਂ ਇਸ ਦੀ ਗੱਲ ਦੀ ਇਨਕੁਆਇਰੀ ਕਰਨੀ ਚਾਹੁੰਦੇ ਆ। ਇਹ ਵੀ ਕਹਾਂਗੇ, ਅਸੀਂ ਪਹਿਲਾਂ ਵੀ ਹਾਈ ਕੋਰਟ 'ਚ ਗਏ ਆ। ਮੈਂ ਇਸ ਪਿੰਡ ਦੀ ਜਿਹੜੀ ਰਿਜ਼ਰਵੇਸ਼ਨ ਚੌਥੀ ਵਾਰੀ ਹੋਈ ਆ ਜੀ ਲਗਾਤਾਰ, ਪੰਜਵੀਂ ਵਾਰੀ ਜੀ, 20 ਸਾਲਾਂ 'ਚ ਪੰਜਵੀਂ ਵਾਰੀ ਰਿਜ਼ਰਵੇਸ਼ਨ ਕੀਤੀ ਆ ਲਗਾਤਾਰ ਐਸਸੀ ਭਾਈਚਾਰੇ ਦੀ। ਤੇ ਅਸੀਂ ਫਿਰ ਵੀ ਇਲੈਕਸ਼ਨ ਲੜਨ ਲਈ ਤਿਆਰ ਆ। ਪਹਿਲਾਂ ਵੀ ਹਾਈ ਕੋਰਟ 'ਚ ਗਏ ਤੇ ਹੁਣ ਸੁਪਰੀਮ ਕੋਰਟ ਜਾਣਾ, ਸੁਪਰੀਮ ਕੋਰਟ ਵੀ ਇਸ ਆਰਓ ਦੇ ਖਿਲਾਫ ਜਾਵਾਂਗੇ ਅਸੀਂ। ਸੋ ਮੈਂ ਤੁਹਾਨੂੰ ਮੀਡੀਆ ਨੂੰ ਦਰਖਾਸਤ ਕਰਦਾ ਕਿ ਤੁਸੀਂ ਵੱਧ ਤੋਂ ਵੱਧ ਇਸ ਨੂੰ ਮੀਡੀਆ ਨੂੰ ਪੰਜਾਬ ਦੇ ਵਿੱਚ ਇਸ ਖਬਰ ਨੂੰ ਪਹੁੰਚਾਓ ਤਾਂ ਕਿ ਇਹੋ ਜਿਹੇ ਜਿਹੜੇ ਕਰਪਟ ਅਫਸਰ ਨੇ, ਇਹਨਾਂ ਦੇ ਨਾਲ ਨਜਿੱਠਿਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਧੱਕੇਸ਼ਾਹੀ ਦਾ ਤੁਹਾਨੂੰ ਕੀ ਲੱਗਦਾ ਵੀ ਇਹ ਤੁਹਾਡਾ ਜਾਣਬੁੱਝ ਕੇ ਧੱਕੇ?
ਜਾਣ ਬੁੱਝ ਕੇ ਜੀ, ਮੈਂ ਅਕਾਲੀ ਦਲ ਦਾ, ਸਾਡਾ ਪਿੰਡ ਅਕਾਲੀ ਦਲ ਦਾ ਜੀ, ਇਸ ਕਰਕੇ ਜਾਣ ਬੁੱਝ ਕੇ ਐਮਐਲਏ ਸਾਹਿਬ ਦੇ ਕਹੇ ਤੋਂ, ਜਿਹੜੇ ਕੱਲ੍ਹ ਵੀ ਆਰਓ ਸਾਹਿਬ ਨੇ ਆਪ ਪਾਰਟੀ ਦੇ ਬੰਦੇ ਅੰਦਰ ਬਿਠਾਏ ਹੋਏ ਸੀ, ਜਿਹੜੇ ਅਸੀਂ ਜਦ ਕਿ ਇਤਰਾਜ਼ ਕੀਤਾ, ਇਹਨਾਂ ਨੇ ਇੱਕ ਵਾਰੀ ਕੱਢ ਤੇ ਦੁਬਾਰਾ ਫੇਰ ਅੰਦਰ ਵਾੜ ਲਏ। ਇਹ ਜਾਣ ਬੁੱਝ ਕੇ ਸਾਨੂੰ ਅਕਾਲੀ ਦਲ ਨੂੰ ਜਾਂ ਕਾਂਗਰਸੀਆਂ ਨੂੰ ਬਦਨਾਮ ਕਰ ਰਹੇ ਨੇ ਤਾਂ ਕਿ ਕਿਸੇ ਨਾ ਕਿਸੇ ਤਰੀਕੇ ਇਹਨਾਂ ਦੇ ਜੇ ਪੇਪਰ ਗਲਤ ਕੀਤੇ ਜਾਣ ਤਾਂ ਕਿ ਇਲੈਕਸ਼ਨ ਹੋ ਸਕੇ ਨਾ ਪਿੰਡਾਂ ਦੇ ਵਿੱਚ। ਔਰ ਤੁਸੀਂ ਹੈਰਾਨ ਹੋਵੋਗੇ, ਪੰਜਵੀਂ ਵਾਰੀ ਸਾਡਾ ਪਿੰਡ ਐਸਸੀ ਕਰਿਆ ਲਗਾਤਾਰ। 2003 ਤੋਂ ਲੈ ਕੇ 8 ਤੱਕ ਐਸਸੀ ਸੀ, 8 ਤੋਂ ਲੈ ਕੇ 13 ਤੱਕ ਜਨਰਲ ਰਿਹਾ, 13 ਤੋਂ 18 ਤੱਕ ਫਿਰ ਐਸਸੀ ਲੇਡੀ, 18 ਤੋਂ 23 ਤੱਕ ਫਿਰ ਐਸਸੀ ਮੈਨ ਤੇ ਹੁਣ ਫਿਰ ਐਸਸੀ ਲੇਡੀ ਕਰ ਦਿੱਤਾ। ਜਿਹਦੀ ਮੈਂ ਹਾਈ ਕੋਰਟ 'ਚ ਰਿਟ ਪਾਈ ਸੀ, ਉਹ ਬੇਸ਼ੱਕ ਖਾਰਜ ਹੋ ਗਿਆ, ਪਰ ਸਾਨੂੰ ਵਕੀਲ ਸਾਹਿਬ ਨੇ ਕਿਹਾ ਸੁਪਰੀਮ ਕੋਰਟ ਵਿੱਚ ਮੈਂ ਉਹ ਰਿਟ ਪਾਉਣ ਲਈ ਤਿਆਰ ਆ। 15 ਤੋਂ ਬਾਅਦ ਅਸੀਂ ਉਹ ਵੀ ਰਿਟ ਪਾਉਣੀ ਆ। ਔਰ ਇਸ ਆਰਓ ਦੇ ਖਿਲਾਫ ਅਸੀਂ ਜ਼ਰੂਰ ਹਾਈ ਕੋਰਟ ਜਾਣਾ ਆ। ਇਹ ਮੇਰੀ ਬੇਨਤੀ ਆ ਮੀਡੀਆ ਨੂੰ ਕਿ ਤੁਸੀਂ ਵੱਧ ਤੋਂ ਵੱਧ ਇਸ ਖਬਰ ਨੂੰ ਨਸ਼ਰ ਕਰੋ। ਹਾਂਜੀ।
ਪੂਰਾ ਨਾਮ ਕੀ ਹੈ?
ਕੁਲਦੀਪ ਸਿੰਘ, ਇਹਨਾਂ ਨਾਲ ਸੁੰਦਰ ਸਿੰਘ ਆ ਜੀ, ਪ੍ਰੋਫੈਸਰ ਨੇ ਕਿਸੇ ਕਾਲਜ ਦੇ, 5 ਨੰਬਰ ਕਲਸਟਰ ਨੰਬਰ ਹੈਗਾ ਆ। ਤੇ ਇੱਕ ਹੋਰ ਤੁਹਾਨੂੰ ਦੱਸਣੀ ਚਾਹੁੰਦਾ ਆ, ਸੈਂਸਵਾਲ ਖੁਰਦ ਤੋਂ ਆ ਮੁਲਾਜ਼ਮ ਬੰਦਾ ਇੱਕ, ਇਹਨਾਂ ਨੇ ਪੰਚਾਇਤ ਮੈਂਬਰੀ ਦੇ ਫਾਰਮ ਭਰੇ ਸੀ। ਇਹਨਾਂ ਨੇ ਆਪਣੇ ਦੋ ਮੈਂਬਰ ਆਪਣੇ ਜਿਹੜੇ ਸੈਕੰਡ ਫਸਟ ਕਰਨੇ ਸੀ ਉਹ ਕਰ ਲਏ। ਇਹਨਾਂ ਦਾ ਜਾਲੀ ਬੰਦਿਆਂ ਨੇ ਦਸਤਖਤ ਕਰਕੇ, ਦੂਸਰੀ ਪਾਰਟੀ ਵਾਲਿਆਂ ਨੇ ਜਾਲੀ ਦਸਤਖਤ ਇਸ ਬੰਦੇ ਨੇ ਆਪੇ ਹੀ ਕਰਕੇ ਇਹਨਾਂ ਦਾ ਪਰਚਾ ਰਿਜੈਕਟ ਕਰਾਤਾ ਤੇ ਦੋ ਜਗ੍ਹਾ ਦਸਤਖਤ ਕਰਿਆ, ਉਹ ਆਪਣਾ ਸਹੀ ਕਰ ਲਿਆ, ਉਹ ਵੀ ਨਹੀਂ ਇਤਰਾਜ਼ ਲੈ ਰਿਹਾ ਹੈ। ਸੈਂਸਵਾਲ ਖੁਰਦ, ਕੀ ਨਾਮ ਹੈ ਜੀ ਤੁਹਾਡਾ?
ਗੁਰਭੇਜ ਸਿੰਘ ਜੀ।
ਗੁਰਭੇਜ ਸਿੰਘ ਆ ਜੀ, ਸੈਂਸਵਾਲ ਖੁਰਦ ਤੋਂ। ਬੋਲੋ ਮਾੜਾ ਜਿਹਾ।
ਇਹ ਸਾਡੇ ਜੀ ਉਹਨਾਂ ਨੇ ਆਪਣੇ ਸਕੈਂਡਰ ਦੇ ਸਾਈਨ ਕਰਕੇ ਤੇ ਆਪੇ ਸਕੈਂਡਰ ਦੇ ਸਾਈਨ ਕਰਕੇ ਜੀ ਉਹਨਾਂ ਨੇ ਸਾਡੀ ਫਾਈਲ, ਆਪਣੀ ਫਾਈਲ ਸਹੀ ਕਰਵਾ ਲਈ, ਸਾਡੀ ਰੱਦ ਕਰਵਾ ਦਿੱਤੀ।
ਆਪੇ ਹੀ ਕਰ ਲਿਆ ਜਾਲੀ। ਦਸ ਕਿਤੇ ਨੇ ਕਰੇ ਨੇ ਜੀ ਉਧਰ।
ਤੁਹਾਡਾ ਵੀ ਇਤਰਾਜ਼ ਨਹੀਂ ਲਿਆ ਗਿਆ?
ਨਹੀਂ, ਸਾਡਾ ਇਤਰਾਜ਼ ਨਹੀਂ ਲਿਆ ਗਿਆ ਜੀ, ਸਾਡਾ ਇਤਰਾਜ਼ ਲੈ ਗਿਆ ਜੀ। ਉਹਨਾਂ ਨੇ ਆਪਣੇ ਆਪ ਹੀ ਸਾਈਨ ਕਰਕੇ ਜੀ ਸਕੈਂਡਰ ਦੇ ਤੇ ਆਪਣੇ ਉਹਨਾਂ ਨੇ ਆਪਣੀ ਫਾਈਲ ਸਹੀ ਕਰਾ ਲਈ ਜੀ ਤੇ ਸਾਡੀ ਗਲਤ ਕਰਵਾ ਦਿੱਤੀ।
ਇਤਰਾਜ਼ ਲੈਣ ਦਾ ਸਮਾਂ ਕੀ ਹੈ?
ਇਹ ਤਾਂ ਸਾਨੂੰ ਪਤਾ ਨਹੀਂ, 3 ਤੋਂ 5।
ਇਤਰਾਜ਼ ਲੈਣ ਦਾ ਸਮਾਂ ਕੀ ਹੈ ਜੀ?
ਸਾਨੂੰ ਤਾਂ ਜਿਨ੍ਹਾਂ ਨੇ 5 ਕਿਹਾ ਸੀ, ਪਰ ਅਸੀਂ 2:45 ਵਜੇ ਲੈ ਗਏ ਜੀ ਅੰਦਰ।
3 ਤੋਂ 5।
ਪਰ ਇਸ ਦਾ ਮਤਲਬ ਫਿਰ 5 ਤਾਂ ਵੱਜ ਗਏ, ਫਿਰ ਇਸ ਦਾ ਮਤਲਬ ਇਤਰਾਜ਼ ਲਏ ਨਹੀਂ ਜਾਣਗੇ।
ਸਾਨੂੰ ਇਹਨਾਂ ਨੇ 5 ਕਿਹਾ ਸੀ, ਇਹ ਝੂਠ ਬੋਲੇ ਸਾਡੇ ਕੋਲ। ਸਾਨੂੰ ਇਹਨਾਂ ਨੇ 2:45 ਵਜੇ ਅਸੀਂ ਅੰਦਰ ਗਏ, ਸਾਨੂੰ ਕਹਿੰਦੇ ਤੁਸੀਂ ਵੀਡੀਓ ਮੈਡਮ ਨੂੰ ਮਿਲੋ। ਅਫਸਰਾਂ ਨਾਲ ਮੀਟਿੰਗ ਸੀ ਵੀਡੀਓ ਮੈਡਮ ਨਾਲੇ, ਉੱਥੇ ਸਾਨੂੰ 3:30 ਵੱਜ ਗਏ। ਦੁਬਾਰਾ ਸਾਡੇ ਤੋਂ ਫੇਰ ਕਾਗਜ਼ ਲੈ ਲਏ ਇਹਨਾਂ ਨੇ। ਕਾਗਜ਼ ਲੈਣ ਤੋਂ ਬਾਅਦ ਕਹਿੰਦੇ ਜੀ ਦੁਬਾਰਾ ਵੀਡੀਓ ਨੂੰ ਕਹੋ ਐਨਓਸੀ ਦੇ ਉਹ ਲਿਖ ਕੇ ਦੇਵੇ। ਉਹ ਕਹਿੰਦੇ ਜੀ ਸਾਤੋਂ ਇਹ ਮੰਗਣ, ਵੀਡੀਓ ਸਾਹਿਬ ਕਹਿੰਦੇ ਅਸੀਂ ਦੇਣ ਲਈ ਤਿਆਰ ਆ। ਇਹ ਕਹਿੰਦੇ ਅਸੀਂ ਉਹਨਾਂ ਤੋਂ ਮੰਗਣੇ ਨਹੀਂ, ਅਸੀਂ ਜਿਹਨੂੰ ਐਨਓਸੀ ਜਾਰੀ ਕਰਤੀ ਅਸੀਂ ਉਹਨੂੰ ਬਿਲਕੁਲ ਨਹੀਂ ਕਰਨਾ। ਆਹ ਸਾਨੂੰ ਜਵਾਬ ਦੇ ਕੇ ਬਾਹਰ ਕੱਢ ਲੈਂਦੇ।
ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube channel Jan Kalyan TV ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ we on ਕਰ ਦਿਓ ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ Jan Kalyan TV.